ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreet Punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਕਈ ਕਈ ਦਿਨਾਂ ਬਾਅਦ ਬਲੌਗ ਆਉਂਦੇ ਆ, ਰੈਗੂਲਰ ਬਲੌਗ ਨਹੀਂ ਸ਼ੂਟ ਹੁੰਦਾ ਮੇਰੇ ਤੋਂ, ਕਿਉਂਕਿ ਥੋੜੀ ਜਿਹੀ ਜਿਹੜੀ ਹੈ ਮੇਰੀ ਸਿਹਤ ਉਹ ਠੀਕ ਨਹੀਂ ਚੱਲ ਰਹੀ, ਤੇ ਇਸ ਕਰਕੇ ਨਾ ਮਤਲਬ ਕਿ ਮੇਰੀ ਸਿਹਤ ਥੋੜੀ ਠੀਕ ਨਹੀਂ ਸੀਗੀ। ਇਸ ਮੌਸਮ ਵੀ ਕੁਛ ਐਦਾਂ ਦਾ ਹੈ, ਇਹਦੇ 'ਚ ਤੁਹਾਨੂੰ ਪਤਾ ਹੈ ਵੀ ਸਿਹਤ ਜਿਹੜੀ ਖਰਾਬ ਹੁੰਦੀ ਹੁੰਦੀ ਹੈ ਭਾਦੋਂ ਦੇ ਮਹੀਨੇ ਜ਼ਿਆਦਾਤਰ, ਤੇ ਮੇਰੀ ਵੀ ਉੱਦਾਂ ਹੀ ਹੋਈ ਵੀ ਇਹ ਸਿਹਤ ਖਰਾਬ, ਇਸ ਕਰਕੇ ਕੋਈ ਵੀ ਬਲੌਗ ਸ਼ੂਟ ਨਹੀਂ ਹੁੰਦਾ। ਸਭ ਦੇ ਬਰਥਡੇ ਤੋਂ ਬਾਅਦ ਮੇਰਾ ਕੋਈ ਵੀ ਬਲੌਗ ਨਹੀਂ ਹੋਇਆ, ਮਤਲਬ ਕਿ ਆਇਆ ਹੀ ਨਹੀਂ, ਬਣਾਇਆ ਹੀ ਨਹੀਂ ਸੀਗਾ ਤਾਂ ਕਿਆ ਅਪਲੋਡ ਕਰਨਾ ਤਾਂ। ਤੇ ਕਿਸ਼ੂ ਅੱਜ ਨਬੂਰਾਂ ਦੇ ਪੇਪਰ ਸਟਾਰਟ ਹੈ ਜੀ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਉਹ ਪੇਪਰ ਦੇਣ ਗਏ ਹੋਏ ਆ। ਤੇ ਕਿਸ਼ੂ ਦੀ ਅੱਜ ਸਕੂਲ 'ਚ ਕੋਈ ਕੰਮ ਸੀਗਾ, ਉਹਦਾ ਅੱਜ ਪੇਪਰ ਨਹੀਂ ਹੈਗਾ, ਉਹਦੇ ਪਾਪਾ ਉਹਨੂੰ ਲੈ ਕੇ ਗਏ ਆ ਸਕੂਲ ਤੱਕ। ਤੇ ਮੈਂ ਕੰਮ ਤਾਂ ਵੈਸੇ ਕੰਪਲੀਟ ਕਰ ਚੁੱਕੀ ਹਾਂ, ਹੁਣ ਮੈਂ ਲਾਉਣ ਆਈ ਹਾਂ ਜੀ ਭਾਂਡੇ ਭੁੰਡੇ ਸਾਰੇ ਸੈੱਟ ਕਰਕੇ, ਤੇ ਜਿਹੜੇ ਮਾਂਜਣ ਵਾਲੇ ਉਹ ਮਾਂਜ ਦੂੰਗੀ। ਤੇ ਕੰਮ ਅੱਜ ਕਾਫੀ ਟਾਈਮ ਹੋ ਗਿਆ ਵੈਸੇ, ਬਾਕੀ ਮੋਟਾ ਮੋਟਾ ਕੰਮ ਤਾਂ ਨਿਬੇੜਤਾ ਸੀਗਾ, ਜਿਹੜਾ ਥੋੜਾ ਬਹੁਤਾ ਬਾਅਦ ਵਾਲਾ ਰਹਿੰਦਾ ਉਹ ਕਰ ਲਵਾਂ ਪਹਿਲੇ। ਅੱਜ ਹੈਗਾ ਜੀ ਦਿਨ ਸ਼ਨੀਵਾਰ ਦਾ, ਸ਼ਨੀਵਾਰ ਦੇ ਢਾਈ ਵੱਜ ਚੁੱਕੇ ਆ ਤੇ ਮੈਂ ਅੱਜ ਆਪਣੀ ਮੈਡੀਸਿਨ ਲੈਣ ਗਈ ਸੀਗੀ। ਸਵੇਰੇ ਗਏ ਸੀਗੇ ਸਾਢੇ ਕੁ ਦਸ ਵਜੇ ਅਸੀਂ, ਸਾਢੇ ਦਸ ਤੇ ਵੀ ਜ਼ਿਆਦਾ ਹੀ ਟਾਈਮ ਹੋ ਗਿਆ ਤਾਂ ਜਦ ਅਸੀਂ ਨਿਕਲੇ ਤੇ ਘਰ ਤੋਂ, ਤੇ ਉੱਥੇ ਫਿਰ ਟਾਈਮ ਤਾਂ ਲੱਗੇ ਜਾਂਦਾ ਜੀ ਕਾਫੀ, ਘੰਟੇ ਦੋ ਘੰਟੇ ਲੱਗ ਜਾਂਦੇ। ਉਸ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਲੰਘ ਗਏ ਤੇ ਚਲੋ ਦੋ ਘੰਟੇ ਤਾਂ ਚਲੋ ਲੱਗੇ ਜਾਂਦੇ ਆ। ਤੇ ਹੁਣ ਅਸੀਂ ਆ ਚੁੱਕੇ ਜੀ ਬਸ ਰੋਪੜ। ਇੱਥੇ ਸਾਹਿਬ ਨੂੰ ਥੋੜਾ ਜਿਹਾ ਕੰਮ ਸੀਗਾ, ਉਹ ਰੁਕੇ ਆ ਉੱਥੇ ਅਸੀਂ। ਤੇ ਬਾਕੀ ਕਿਸ਼ੂ ਨਾਲ ਹੀ ਘਰ ਹੈ ਤਾਂ ਕਿਸ਼ੂ ਨਾਲ ਵਾਸਤੇ ਕੁਝ ਖਾਣ ਲਈ ਲੈ ਰਹੇ ਆ, ਉਸ ਤੋਂ ਬਾਅਦ ਫਿਰ ਜਾਂਦੇ ਜੀ ਘਰ। ਗੁੱਡ ਮਾਰਨਿੰਗ ਜੀ, ਸੰਡੇ ਦੀ ਸਵੇਰ ਦਾ ਟਾਈਮ ਹੈ ਤੇ ਅੱਜ ਸਵੇਰੇ ਸਵੇਰੇ ਬਣ ਰਹੇ ਜੀ ਆਲੂ ਵਾਲੇ ਪਰੌਂਠੇ। ਸਾਰੇ ਜਾਣੇ ਬ੍ਰੇਕਫਾਸਟ ਕਰ ਚੁੱਕੇ ਆ, ਬਸ ਸਾਹਿਬ ਜੀ ਤੇ ਨਵੂ ਕਰ ਰਹੇ ਆ। ਤੇ ਸੰਡੇ ਦੀ ਸਾਡੀ ਰੂਟੀਨ ਇਹੀ ਹੈ ਵੀ ਆਲੂ ਵਾਲੇ ਪਰੌਂਠੇ ਖਾਣੇ ਹੁੰਦੇ ਬੱਚਿਆਂ ਨੂੰ ਜ਼ਿਆਦਾਤਰ, ਕਦੇ ਕਦੇ ਸੈਂਡਵਿਚ ਵਗੈਰਾ ਜਾਂ ਪੋਹਾ ਵਗੈਰਾ ਖਾ ਲੈਂਦੇ, ਪਰ ਜ਼ਿਆਦਾਤਰ ਇਹਨਾਂ ਨੂੰ ਆਲੂ ਵਾਲੇ ਪਰੌਂਠੇ ਹੀ ਪਸੰਦ ਹੈ। ਆਹ ਦੇਖੋ ਜੀ ਰੋਪੜ ਦੀ ਹੈੱਡ 'ਚ ਅੱਜ ਇੰਨਾ ਕੁ ਪਾਣੀ ਹੈ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ, ਸ਼ੁਕਰ ਹੈ ਪਰਮਾਤਮਾ ਦਾ। ਜਮਾਂ ਹੀ ਬੰਦ ਹੈ ਹੁਣ ਤਾਂ ਬਾਈ, ਗੇਟ ਬੰਦ ਹੈ ਬਸ। ਥੋੜੀ ਦੇਰ ਵਾਸਤੇ ਹੈੱਡ ਤੇ ਗਏ ਸੀਗੇ ਅਸੀਂ, ਮੈਂ ਤੇ ਸਾਹਿਬ, ਬਸ ਵੈਸੇ ਹੀ ਘੁੰਮਣ ਜਾ ਗਏ ਤੇ ਸੰਡੇ ਸੀਗਾ, ਸਵੇਰ ਦੇ ਘਰੇ ਬੈਠੇ ਤੇ ਇਸ ਕਰਕੇ ਥੋੜਾ ਜਿਹਾ ਬਸ ਗੇੜਾ ਜਿਹਾ ਮੁੜਿਆ ਸੀਗੇ। ਵੈਸੇ ਹੁਣ ਤਾਂ ਕਾਫੀ ਪਾਣੀ ਦਾ ਫਰਕ ਹੈ ਜੀ। ਬਾਰਿਸ਼ ਵੀ ਵੈਸੇ ਸਾਡੇ ਅੱਜ ਹੋਈ ਹੈ ਥੋੜੀ ਜੀ, ਨਾਰਮਲ ਸੀਗੀ, ਪਰ ਅੱਧੇ ਘੰਟੇ ਵਿੱਚ ਇਹ ਹਟ ਗਈ ਤੀ। ਸਵੇਰੇ ਪਾਣੀ ਦੀ ਵੀ ਦਿੱਕਤ ਆਈ ਹੈ, ਕਿਉਂਕਿ ਜੇ ਜਿਸ ਟਾਈਮ ਪਾਣੀ ਆਉਂਦਾ ਉਸ ਟਾਈਮ ਸਾਡੇ 'ਚ ਚਲੇ ਗਈ ਤੀ ਲਾਈਟ, ਇਸ ਕਰਕੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਆਈ। ਤੇ ਹੁਣ ਸਾਡੇ ਆਉਣਾ ਜੀ ਸਵੇਰੇ ਪਾਣੀ, ਤੇ ਹੁਣ ਸਾਨੂੰ ਥੋੜਾ ਜਿਹਾ ਪਾਣੀ, ਚਲੋ ਐਂ ਵੀ ਰਾਤ ਹੈ, ਰਾਤ ਨੂੰ ਪਾਣੀ ਘੱਟ ਯੂਜ਼ ਹੁੰਦਾ ਏ ਤੇ ਸਾਡਾ ਸਰ ਜੂਗਾ, ਨਹੀਂ ਤਾਂ ਜੀ ਅੱਜ ਪਾਣੀ ਦੇ ਟਾਈਮ ਲਾਈਟ ਚਲੇ ਗਈ, ਇਸ ਕਰਕੇ ਬਹੁਤ ਦਿੱਕਤ ਆਈ ਹੈ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਰੂਟੀਨ ਤੇ ਆਉਣ ਦੀ ਕੋਸ਼ਿਸ਼ ਕਰੂੰਗੀ ਹਲੇ, ਪਰ ਰੂਟੀਨ ਜੀ ਬਣ ਨਹੀਂ ਰਹੀ, ਟਾਈਮ ਲੱਗੂਗਾ ਥੋੜਾ ਜਿਹਾ।